ਪੰਜਾਬ ਵਾਲੇ ਪਾਸੇ ਜ਼ਮੀਨ ਐਕਵਾਇਰ ਕਰਨਾ ਬੜੀ ਔਖਾ, ਇਸ ਲਈ ਪ੍ਰੋਜੈਕਟ ਲਟਕੇ ਨੇ। ਨਿਤਿਨ ਗਡਕਰੀ ਉਹਨਾਂ ਨੇ ਇੱਕ ਚਿੱਠੀ ਚੀਫ ਮਿਨਿਸਟਰ ਨੂੰ ਲਿਖੀ ਤੇ ਨਾਲ ਲਾਅ ਐਂਡ ਆਰਡਰ ਦੀ ਗੱਲ ਵੀ ਕੀਤੀ ਤੇ ਨਾਲ ਇਹ ਜਿਹੜੀ ਜਨਤਕ ਜਥੇਬੰਦੀਆਂ ਦਾ ਵਿਰੋਧ ਆ, ਇਹਦੀ ਵੀ ਗੱਲ ਕੀਤੀ। ਪਰ ਉਦੋਂ ਬਾਅਦ ਭਗਵੰਤ ਮਾਨ ਉਹਨਾਂ ਨੇ ਇੱਕ ਚਿੱਠੀ ਦੀ ਜਵਾਬ ਚਿੱਠੀ 'ਚ ਦਿੱਤਾ ਤੇ ਨਾਲ ਪ੍ਰੈਸ ਕਾਨਫਰੰਸ 'ਚ ਵੀ ਗੱਲ ਕੀਤੀ ਕਿ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਇਹਦੇ ਵਿੱਚ, ਇਹ ਗੱਲ ਕੇਵਲ ਐਕਵਾਇਰ ਕਰਨ ਦੀ ਹੈ ਤੇ ਗੱਲ ਨਹੀਂ। ਫਿਰ ਉਹਨਾਂ ਨੇ ਫੈਕਟ ਵੀ ਦਿੱਤੇ ਕਿ ਪੰਜਾਬ 'ਚ ਤਾਂ 2.5 ਸਾਲ 'ਚ ਇੱਕ ਜਗ੍ਹਾ ਕਰਫਿਊ ਨਹੀਂ ਲੱਗਿਆ, ਹਰਿਆਣੇ 'ਚ ਫਲਾਨੀ ਜਗ੍ਹਾ ਕਰਫਿਊ ਰਿਹਾ, ਬਾਕੀ ਜਗ੍ਹਾ ਰਿਹਾ, ਇੰਟਰਨੈਟ ਬੰਦ ਰਹੇ, ਉੱਥੇ ਲਾਅ ਐਂਡ ਆਰਡਰ ਜ਼ਿਆਦਾ, ਉਹਦੀ ਤੁਸੀਂ ਗੱਲ ਨਹੀਂ ਕਰਦੇ, ਪੰਜਾਬ ਦੀ ਕਰਦੇ ਹੋ। ਚਲੋ ਉਹ ਇੱਕ ਅਲੱਗ ਗੱਲ ਸੀ, ਪਰ ਭਗਵੰਤ ਮਾਨ ਉਹਨਾਂ ਨੇ ਨਾਲ ਇਹ ਕਿਹਾ ਕਿ ਅਸਲ ਦੇ ਵਿੱਚ ਤੁਸੀਂ ਪ੍ਰੋਪਰ ਜਿਹੜੇ ਜ਼ਮੀਨ ਦਾ ਪੈਸਾ ਦਿਓ, ਆਰਬੀਟ੍ਰੇਟਰ ਨੇ ਜਿੰਨਾ ਕਰਤਾ ਤੇ ਤੁਸੀਂ ਕਿਉਂ ਅੱਗੇ ਲਟਕਾ ਰਹੇ ਨੇ, ਤੁਹਾਡੇ ਅਫਸਰ ਕਿਉਂ ਜਾ ਰਹੇ ਨੇ ਕੋਰਟਾਂ ਦੇ ਵਿੱਚ ਵੱਖ-ਵੱਖ ਮਾਮਲਿਆਂ 'ਚ। ਪਰ ਹੁਣ ਇੱਕ ਨਵੇਂ ਐਂਗਲ ਤੋਂ ਖਬਰਾਂ ਛਪਣੀਆਂ ਸ਼ੁਰੂ ਹੋਈਆਂ ਨੇ ਪਹਿਲੀ ਵਾਰ। ਪਹਿਲਾਂ ਉਸ ਐਂਗਲ ਤੋਂ ਨਹੀਂ, ਪਹਿਲਾਂ ਸਰਕਾਰਾਂ ਦਾ ਬਿਆਨੀਆ ਸੀਗਾ, ਹੁਣ ਉਹ ਗਰਾਊਂਡ ਤੋਂ ਜਿਹੜੇ ਲੋਕਲ ਪੱਤਰਕਾਰ ਨੇ ਉਹਨਾਂ ਨੇ ਛਾਪੀਆਂ ਨੇ। ਜਿਵੇਂ ਬਰਨਾਲੇ ਤੋਂ ਖਬਰ ਇੱਕ ਛਪੀ ਹੈ, ਉਹ ਕਹਿੰਦੇ ਵੀ ਇੱਕੋ ਕਿੱਲਾ ਸੀ ਤੇ ਇੱਕੋ ਕਿੱਲਾ ਉਹਦੇ ਵਿੱਚ ਆ ਗਿਆ ਤੇ ਬੰਦੇ ਦੀ ਤਾਂ ਮੌਤ ਵੀ ਹੋ ਗਈ, ਹਾਰਟ ਅਟੈਕ ਹੋ ਗਿਆ, ਪਤਾ ਨਹੀਂ ਹੁਣ ਉਹਦੇ ਨਾਲ ਹੀ ਜੁੜਿਆ ਜਾਂ ਨਹੀਂ ਹੈ, ਕਿੰਨਾ, ਉਹ ਇੱਕ ਅਲੱਗ ਪਹਿਲੂ ਹੈ ਕਿ ਉਹ ਐਕਵਾਇਰ ਹੋ ਗਿਆ ਤੇ ਉਹਦੇ ਚ ਲੰਮਾ ਵੇਟ ਵੀ ਕਰਨੀ ਪਈ ਹੈ। ਦੂਜਾ ਕਹਿੰਦਾ 13 ਕਨਾਲਾਂ ਜ਼ਮੀਨ ਸੀ ਕਿਸੇ ਦੀ, 2 ਕਨਾਲ ਇੱਕ ਸਾਈਡ ਤੇ ਰਹਿ ਗਈ, ਕੁਝ ਐਕਵਾਇਰ ਹੋ ਗਈ, ਕੁਝ ਥੋੜੇ ਕਨਾਲ ਦੂਜੇ ਸਾਈਡ ਤੇ ਰਹਿ ਗਈ, ਉਹ ਕਿਤੇ ਵੀ ਖੇਤੀ ਕਰਨ ਜੋਗਾ ਦੋਨਾਂ ਚੋਂ ਨਹੀਂ ਬਚਿਆ। ਤੇ ਉਹ ਬੰਦਾ ਕਹਿੰਦਾ ਮੇਰਾ ਫਿਊਚਰ ਕੀ ਹੈ। ਤੇ ਹੁਣ ਜਾਂ ਤਾਂ ਉਹ ਕਹਿੰਦੇ ਨੇ ਵੀ ਉਹ ਵੀ ਲੈ ਲੈਂਦੇ ਜਿਹੜੀ ਮਾੜੀ ਮੋਟੀ ਬਚੀ ਹੈ 2 ਕਨਾਲ ਵੀ ਇੱਧਰੋਂ ਉੱਧਰੋਂ ਕਰਕੇ ਮੈਂ ਕਿਤੇ ਹੋਰ ਕੁਝ ਕਰਦਾ ਹੋਵਾਂ। ਤੇ ਜੇ ਤਾਂ 2 ਕਨਾਲਾਂ ਲਈ ਤਾਂ ਸੜਕ ਟੱਪ ਕੇ ਨਹੀਂ ਜਾਇਆ ਜਾ ਸਕਦਾ, ਦੂਰ ਦੀ ਜਾਣਾ ਪਊ ਕਿਧਰੇ ਦੀ, 2 ਕਨਾਲਾਂ ਚ ਹੋਣਾ। ਇੱਕ ਬੰਦੇ ਦੀ ਕੀ ਹੋਇਆ ਜੀ, ਮੋਟਰ ਇੱਕ ਪਾਸੇ ਆ ਗਈ ਤੇ ਦੂਜੀ ਜ਼ਮੀਨ ਇੱਕ ਪਾਸੇ ਆ ਗਈ, ਕਿਉਂਕਿ ਕਈ ਵਾਰ ਮੋਟਰ ਸਾਈਡ ਤੇ ਲੱਗੀ ਹੁੰਦੀ ਹੈ, ਉਹਦੇ ਵਿੱਚ ਦੀ ਤਾਂ ਉਹ ਨਿਕਲ ਗਈ, ਮੋਟਰ ਸਾਈਡ ਤੇ ਰਹਿ। ਫਿਰ ਹੁਣ ਉਹਦਾ ਵੀ ਜਾਂ ਤਾਂ ਪੰਜਾਬ ਗਵਰਨਮੈਂਟ ਇਹੋ ਜਿਹੀਆਂ ਚੀਜ਼ਾਂ ਦਾ ਇਲਾਜ ਕਰੇ ਕਿ ਮੋਟਰ ਪੱਟ ਕੇ ਭਾਈ ਇੱਧਰ ਲਾਉਣਾ ਬਿਨਾਂ ਖਰਚੇ ਤੇ, ਬੋਰ ਉੱਥੇ ਕਰਾਉਣਾ, ਅਸੀਂ ਤੈਨੂੰ ਕੁਝ ਉਹ ਨਹੀਂ ਕਹਿੰਦੇ, ਤੂੰ ਉੱਥੇ ਲਾ ਲੈ, ਤੈਨੂੰ ਕਨੈਕਸ਼ਨ ਮਿਲ ਜੂਗਾ ਉੱਥੇ ਵੀ ਜਿੱਥੇ ਵੀ ਹੋਏਗਾ। ਇਹ ਸਮੱਸਿਆਵਾਂ ਨੇ ਮਤਲਬ ਪ੍ਰੈਕਟੀਕਲੀ ਜਿਹੜੀ ਇਹ ਕਿਸਾਨਾਂ ਦੀਆਂ ਉਹ ਆ ਰਹੀਆਂ ਨੇ। ਬਾਕੀ ਚੀਫ ਮਿਨਿਸਟਰ ਨੇ ਜਿਹੜੀ ਇੱਕ ਗੱਲ ਕਹੀ ਆ ਉਹਦੇ ਨਾਲ ਜੁੜੀਆਂ ਖਬਰਾਂ ਕਈ ਆਈਆਂ ਨੇ, ਜਿਹੜੀਆਂ ਜਿਵੇਂ ਇੱਕ ਖਬਰ ਬੜੀ ਵੱਡੀ ਹੈਡਲਾਈਨ ਨਾਲ ਛਪੀ ਹੈ ਕਿ ਪਟਿਆਲੇ ਵਾਲਿਆਂ ਦੇ ਖੀਸੇ ਭਰ ਗਏ, ਮਤਲਬ ਲੁਧਿਆਣੇ ਵਾਲਿਆਂ ਦੇ ਖਾਲੀ ਰਹਿ ਗਏ। ਮਤਲਬ ਕਿ ਜ਼ਮੀਨ ਦੇ ਰੇਟ ਦਾ ਬਹੁਤ ਫਰਕ ਪੈ ਗਿਆ ਕਿ ਜਿੱਥੇ ਤਾਂ ਕਿਤੇ ਡੀਸੀ ਥੋੜਾ ਜਿਹਾ ਐਕਟਿਵ ਹੋਣਾ ਹੈ, ਉਹਨੇ ਕਹਿਤਾ ਹੋਣਾ ਵੀ ਇੰਨੀ ਕਰ ਦਿੰਦੇ ਆ ਜੀ ਕਰਕੇ ਉਹ ਥੋੜਾ ਜ਼ਿਆਦਾ ਮਿਲ ਗਿਆ ਹੋਣਾ, ਦੂਜੇ ਪਾਸੇ ਡੀਸੀ ਨੇ ਰੇਟ ਰਿਵਾਈਜ਼ ਨਹੀਂ ਕੀਤੇ ਹੋਣੇ। ਗੱਲ ਤਾਂ ਉਹਨਾਂ ਗੱਲਾਂ ਨਾਲ ਐਡਮਿਨਿਸਟ੍ਰੇਸ਼ਨ ਦੇ ਮਾਮਲੇ ਨੇ ਬਹੁਤੇ। ਜਿਵੇਂ ਭਗਵੰਤ ਮਾਨ ਵੀ ਇਹ ਕਹਿ ਰਹੇ ਨੇ ਸਾਡੀ ਤਾਂ ਪੰਜਾਬ ਦੀ ਸਾਰੀ ਜ਼ਮੀਨ ਜਿਹੜੀ ਹੈ ਘੱਟੋ ਘੱਟ 98% ਇਹ 2-3 ਕ੍ਰੌਪ ਹੈ, ਕਈ 4 ਵੀ ਲੈ ਲੈਣ ਤਾਂ ਵੀ ਕੋਈ ਹਰਜ ਨਹੀਂ, ਮਤਲਬ ਇੱਥੇ ਕੋਈ ਬਰਾਨੀ ਵਾਲੀ ਗੱਲ ਤਾਂ ਹੈ ਨਹੀਂ ਕਿ ਜੀ ਇੱਥੇ ਜ਼ਮੀਨ ਨਹੀਂ ਹੁੰਦੀ। ਤਾਂ ਰੇਟ ਵੱਖ-ਵੱਖ ਕਿਉਂ ਨੇ, ਇਹ ਚੀਫ ਮਿਨਿਸਟਰ ਆਪ ਵੀ ਕਹਿ ਰਹੇ। ਅੱਛਾ, ਜਦੋਂ ਨਾਲ ਲੱਗਦੀ ਦੇ ਰੇਟ ਵੱਖ-ਵੱਖ ਹੁੰਦੇ ਨੇ ਤੇ ਉਹਦਾ ਰੌਲਾ ਵੀ ਜ਼ਿਆਦਾ ਪੈਂਦਾ ਹੈ, ਮੈਨੂੰ ਵਿਤਕਰਾ ਮਹਿਸੂਸ ਵੀ ਹੋਏਗਾ। ਜਿਵੇਂ ਆਪਾਂ ਕਹਿੰਦੇ ਨਾ ਪਹਾੜੀ ਰਾਜਾਂ ਨੂੰ ਦੇਤਾ ਸਾਨੂੰ ਨਹੀਂ ਦਿੱਤਾ, ਤਾਂ ਉਹਦੇ 'ਚ ਅਸੂਲਨ ਵੀ ਇੱਕ ਗੱਲ ਫਰਕ ਪੈਂਦੀ ਹੈ ਕਿ ਮੈਨੂੰ ਵੱਖਰਾ ਕਿਉਂ।
ਇਹ ਡਿਮਾਂਡ ਜਿਹੜੀਆਂ ਪੈਦਾ, ਇਹ ਜਿਹੜੀਆਂ ਮੁਸ਼ਕਲਾਂ ਨੇ, ਇਹਨਾਂ ਦਾ ਹੱਲ ਗਵਰਨਮੈਂਟ ਆਫ ਇੰਡੀਆ ਦੇ ਨਾਲ ਵੀ ਸੰਬੰਧਿਤ ਹੈ, ਇਹਨਾਂ ਦਾ ਹੱਲ ਪੰਜਾਬ ਦੀ ਸਰਕਾਰ ਨਾਲ ਵੀ ਸੰਬੰਧਿਤ ਹੈ, ਦੋਨੋਂ ਸਰਕਾਰਾਂ ਨਾਲ ਹੈ। ਹੁਣ ਇੱਕ ਗੱਲ ਤਾਂ ਇਹ ਸੀਗੀ, ਜਿਹੜੇ JNHAI ਇਹ ਕਹਿੰਦੀ ਸੀ ਕਿ ਤੁਸੀਂ ਬੇਸ ਰੇਟ ਤੈਅ ਕਰ ਦਿਓ ਉੱਥੇ ਸਾਰਿਆਂ ਦਾ। ਜਦੋਂ ਬੇਸ ਰੇਟ ਸਭ ਦਾ ਬਰਾਬਰ ਤੈਅ ਕੀਤਾ, ਜਿੱਥੇ ਜਿੱਥੇ ਐਕਵਾਇਰ ਹੋਣੀ ਹੈ ਤਾਂ ਬਰਾਬਰ ਪੈਸੇ ਮਿਲ ਜਾਣਗੇ। ਪੰਜਾਬ ਸਰਕਾਰ ਨੇ ਵੀ ਇਹ ਕਿਉਂ ਨਹੀਂ ਕੀਤਾ? ਜਦੋਂ ਜੇ ਉਹ ਸੁਜੈਸਟ ਕਰ ਰਹੇ ਸੀਗੇ, ਜਿਹੜੀ ਗੱਲ ਕਿ ਮੇਰੀ ਗੱਲ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਨਾਲ ਜਦੋਂ ਹੋਈ ਸੀ, ਉਹ ਕਹਿੰਦੇ ਸੀ ਜਦੋਂ ਇਹ ਸੁਖਬੀਰ ਸਿੰਘ ਸੰਧੂ ਸੀਗੇ ਇਹਦੇ ਇੰਚਾਰਜ ਚੇਅਰਮੈਨ, ਉਦੋਂ ਉਹਨਾਂ ਨੇ ਪੰਜਾਬ ਗਵਰਨਮੈਂਟ ਨੂੰ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਗੱਲ ਕੀਤੀ ਸੀ ਤੇ ਲਗਾਤਾਰਤਾ ਦੇ ਵੀ ਇਹ ਮਾਹੌਲ ਹੈ ਵੀ ਪੈਸੇ ਦੀ ਕੋਈ ਗੱਲ ਨਹੀਂ, ਪਰ ਤੁਸੀਂ ਆਧਾਰ ਤਿਆਰ ਕਰ ਦਿਓ, ਇਹਦੇ ਚ ਨਾ ਦੇਣ ਵਾਲੀ ਗੱਲ ਨਹੀਂ। ਫਿਰ ਇਹ ਗਵਰਨਮੈਂਟਾਂ ਕਿਉਂ ਨਹੀਂ ਕਰਦੀ? ਇੱਕ ਤਾਂ ਪੰਜਾਬ ਗਵਰਨਮੈਂਟ ਤੇ ਇਹ ਕੁਐਸਚਨ ਆਉਂਦਾ। ਦੂਸਰਾ ਸਵਾਲ ਇਹ ਹੈ ਕਿ ਗਵਰਨਮੈਂਟ ਆਫ ਇੰਡੀਆ ਦੇ ਵੀ ਉਹ ਕਿਸਾਨ ਨੇ, ਕੋਈ ਇਕੱਲੇ ਤੁਸੀਂ ਵੀ ਰੂਲ ਹੀ ਕਰ ਰਹੇ ਹੋ, ਉਹਨਾਂ ਦੇ ਨਾਲ ਹੀ ਜੁੜੇ ਹੋਏ ਹੋ, ਉੱਥੋਂ ਵੋਟਾਂ ਲੈਂਦੇ ਹੋ। ਜਿਹੜੀਆਂ ਬਾਕੀ ਸਮੱਸਿਆਵਾਂ ਨੇ, ਇਹਨੂੰ ਵੀ ਉਹਦੇ ਵਿੱਚ ਲਓ ਸਾਰੀਆਂ ਨੂੰ। ਜਦੋਂ ਜ਼ਮੀਨ ਐਕਵਾਇਰ ਕਰਨੀ ਹੈ ਵੀ ਕਿਸੇ ਦੀ ਥੋੜੀ ਇੱਧਰ ਰਹਿ ਗਈ, ਕਿਸੇ ਦੀ ਮਾੜਾ ਮੋਟਾ ਪ੍ਰੋਬਲਮ ਹੈ, ਕਿਸੇ ਦੀ ਮੋਟਰ, ਕਿਸੇ ਦੀ, ਇਹ ਕਿਵੇਂ ਟੈਕਲ ਹੋਣ, ਇਹਨਾਂ ਦਾ ਸੋਲੂਸ਼ਨ ਵੀ ਤਾਂ ਨਾਲ ਇਹ ਗਵਰਨਮੈਂਟਾਂ ਦੀ ਜ਼ਿੰਮੇਵਾਰੀ ਉਹ ਬਣਦੀ ਹੈ ਮੇਨਲੀ ਕਿ ਨਹੀਂ?
ਨਹੀਂ, ਬਿਲਕੁਲ ਬਣਦੀ ਹੈ। ਜਿਹਦੀ ਜ਼ਮੀਨ 6 ਕਨਾਲ ਅਕਵਾਇਰ ਹੋ ਗਈ ਤੇ 2 ਕਨਾਲ ਕਿਸੇ ਪਾਸੇ ਦੂਜੇ ਪਾਸੇ ਰਹਿ ਗਈ, ਉਹ 2 ਕਨਾਲ ਦਾ ਕੀ ਕਰੇਗਾ? ਅੱਛਾ ਹਮੀਰ ਜੀ, ਵੈਸੇ ਇੱਕ ਗੱਲ ਹੈ ਕਿ ਇਹ ਜਦੋਂ ਤੋਂ ਇਹ ਜ਼ਮੀਨਾਂ ਅਕਵਾਇਰ ਹੋਣੀ ਸ਼ੁਰੂ ਹੁੰਦੀਆਂ ਨਾ, ਭਾਵੇਂ ਪੁਰਾਣੀਆਂ ਲੈ ਲਓ ਤੁਸੀਂ, ਉਹ ਸਾਰਿਆਂ ਦੀ ਸਮੱਸਿਆ ਹੀ ਆਉਂਦੀ ਰਹੀ। ਹੁਣ ਫੋਕਸ ਹੋਣਾ ਸ਼ੁਰੂ ਹੋ ਗਿਆ ਤੇ ਲੋਕ ਵੀ ਅਵੇਅਰ ਹੋ ਗਏ, ਮੀਡੀਆ ਵੀ ਐਕਸਪੈਂਡ ਹੋ ਗਿਆ। ਇਸ ਕਰਕੇ ਜਿਹੜੀ ਆ ਇਹ ਖਬਰਾਂ ਥੱਲਿਓਂ ਗਰਾਸ ਰੂਟ ਤੋਂ ਹੁਣ ਪੂਰੀਆਂ ਆ ਜਾਂਦੀਆਂ। ਅੱਗੇ ਪਤਾ ਨਹੀਂ ਸੀ ਲੱਗਦਾ ਹੁੰਦਾ ਵੀ ਥੱਲੇ ਕੀ ਹੋ ਰਿਹਾ। ਤੇ ਇਹ ਜਿਹੜੀ ਇਹ ਸਮੱਸਿਆ ਹੁੰਦੀ ਹੈ, ਇਹ ਸਰਕਾਰਾਂ ਇਹਦਾ ਹੱਲ ਕਿਉਂ ਨਹੀਂ ਕਰਦੀਆਂ? ਕਿ ਇਹ ਜਿਹੜੇ ਲੋਕਾਂ ਦੇ ਨੁਮਾਇੰਦੇ ਹੈ, ਫੈਸਲੇ ਤਾਂ ਹਮੀਰ ਜੀ ਇਹਨਾਂ ਨੇ ਹੀ ਲੈਣੇ, ਕਿ ਇਹਨਾਂ ਨੂੰ ਪਤਾ ਨਹੀਂ ਵੀ ਥੱਲੇ ਕੀ ਹੋ ਰਿਹਾ? ਲੋਕ ਇਹਨਾਂ ਗੱਲਾਂ ਨੂੰ ਲੈ ਕੇ ਪ੍ਰੋਟੈਸਟ ਕਿਉਂ ਕਰਨ? ਜਿਹੜਾ ਉਸ ਇਲਾਕੇ ਦਾ MLA ਹੈ, ਉਹ ਸਰਕਾਰ ਤੱਕ ਉਹ ਸਮੱਸਿਆ ਕਿਉਂ ਨਹੀਂ ਪਹੁੰਚਾਉਂਦਾ? ਜੇ ਆਪਾਂ ਸਿਸਟਮ ਦੇ ਵਿੱਚੋਂ ਦੇਖੀਏ, ਲੋਕ ਆਪਣਾ ਇੱਕ MLA ਚੁਣਦੇ ਆ ਤੇ ਲੋਕਾਂ ਦਾ ਹੱਕ ਹੈ ਕਿ ਉਹਨੂੰ ਪ੍ਰੈਸ ਕਰਨ MLA ਨੂੰ ਵੀ ਤੂੰ ਸਾਡੇ ਆਹ ਸਮੱਸਿਆ ਹੈ, ਤੂੰ ਸਾਲਵ ਕਰਾ ਸਰਕਾਰ ਦੇ ਨਾਲ, ਚੀਫ ਮਿਨਿਸਟਰ ਨਾਲ ਬੈਠ ਕੇ ਜਾਂ ਅਧਿਕਾਰੀਆਂ ਨਾਲ ਬੈਠ ਕੇ। ਇਹ ਉਹਨਾਂ ਦੇ ਅਹਿਸਾਨ ਕਰਨ ਦੀ ਗੱਲ ਨਹੀਂ ਹੈ। ਜਦੋਂ ਤੁਸੀਂ ਵੋਟਾਂ ਲੈਣੀ, ਫਿਰ ਵੀ ਤਾਂ ਉਹਨਾਂ ਕੋਲ ਜਾਂਦੇ ਆ ਨਾ, ਤੇ ਲੋਕ ਚੁਣਦੇ ਵੀ ਤੁਹਾਨੂੰ ਤਾਂ ਆ ਵੀ ਉਹਨਾਂ ਦੀ ਸਮੱਸਿਆ ਦਾ ਹੱਲ ਹੋਵੇ। ਇਸ ਤੋਂ ਪਹਿਲਾਂ ਇੱਕ ਬਹੁਤ ਲਾਰਜ ਸਕੇਲ ਤੇ ਇਹ ਸਮੱਸਿਆ ਆਈ ਸੀ ਜਦੋਂ ਕੰਡਿਆਲੀ ਤਾਰ ਲੱਗੀ ਆ ਬਾਰਡਰ ਦੇ ਉੱਤੇ। ਪੰਜਾਬ ਦੇ ਬਾਰਡਰ ਸਭ ਤੋਂ ਲੰਬੀ ਹੈ ਜਿਹਦੇ ਕੰਡਿਆਲੀ ਤਾਰ ਲੱਗੀ ਹੈ। ਉੱਥੇ ਜ਼ਮੀਨਾਂ ਵੰਡੀਆਂ ਗਈਆਂ ਲੋਕਾਂ ਦੀਆਂ। ਉੱਥੇ ਤਾਂ ਸਮੱਸਿਆ ਹੋਰ ਵੀ ਅਕਿਊਟ ਸੀਗੀ। ਬੜੇ ਹੁਣ ਵੀ ਰੌਲਾ ਪੈਂਦਾ। ਵਿੱਚੋਂ ਇੱਕ ਵਾਰੀ ਹੋ ਗਿਆ ਸੀਗਾ ਕਿ ਜਿਹੜੀ ਜ਼ਮੀਨ ਪਰਲੇ ਪਾਸੇ ਆ ਤਾਰ ਦੇ, ਉਹ ਸਰਕਾਰ ਅਕਵਾਇਰ ਕਰ ਲਵੇ, ਜਾਂ ਤਾਰ ਪੱਟ ਕੇ ਅੱਗੇ ਲੈ ਜਾਓ ਜਾਂ ਜ਼ਮੀਨ ਅਕਵਾਇਰ ਕਰ ਲਓ, ਕਿਉਂਕਿ ਇਸ ਵੇਲੇ ਉਹ ਬਹੁਤ ਲਿਮਟਿਡ ਪੀਰੀਅਡ ਹੁੰਦਾ ਜਿਹਦੇ BSF ਵਾਲੇ ਉਸ ਗੇਟ ਚੋਂ ਅਲਾਉ ਕਰਦੇ ਆ ਕਿਸਾਨਾਂ ਨੂੰ ਉਧਰ ਜਾਣਾ। ਜ਼ਮੀਨਾਂ ਵੰਡੀਆਂ ਗਈਆਂ।
ਉਹ ਇਹ ਸਮੱਸਿਆਵਾਂ ਬਹੁਤ ਲਗਾਤਾਰ ਆਉਂਦੀਆਂ। ਇਸ ਜਿਹੜੀ ਸਟੇਟ ਗਵਰਨਮੈਂਟ ਹੁੰਦੀ ਹੈ, ਰਾਦਰ ਉਹਨੂੰ ਪ੍ਰੈਸ ਕਰਨਾ ਚਾਹੀਦਾ ਕੇਂਦਰ ਨੂੰ। ਪਹਿਲਾਂ ਤਾਂ ਪ੍ਰੋਪਰਲੀ ਤੁਸੀਂ ਅਸੈਂਬਲੀ ਸੈਸ਼ਨ ਆਉਂਦੇ, ਉਹਨਾਂ ਤੁਸੀਂ ਗੱਲ ਹੀ ਕੋਈ ਨਹੀਂ ਕਰਦੇ ਇਹੋ ਜਿਹੀ। ਤੁਸੀਂ ਪ੍ਰੋਪਰ ਡਿਸਕਸ ਕਰੋ ਉੱਥੇ ਬੈਠ ਕੇ ਵੀ ਇਹ ਸਮੱਸਿਆ ਸਾਡੀ ਸਟੇਟ ਦੀ ਹੈਗੀ ਹੈ। ਉਸ ਤੋਂ ਬਾਅਦ ਸੈਂਟਰ ਨੂੰ ਅਪਰੋਚ ਕਰੋ ਵੀ ਸਾਡੀ ਆ ਡਿਟੇਲ ਹੈਗੀ ਹੈ, ਇਹ ਸਾਡੀ ਸਮੱਸਿਆ ਬਾਕੀ ਹਿੰਦੁਸਤਾਨ ਤੋਂ ਵੱਖਰੀ ਹੈ। ਸਾਡੀ ਤਾਂ ਗੱਲ ਇੱਥੇ ਹੀ ਹੈ ਨਾ, ਸਾਡੇ ਹਰ ਇਸ਼ੂ ਤੇ ਆ ਕੇ ਰੌਲਾ ਪੈਂਦਾ ਹੈ। ਸਾਡੇ ਪੈਰਾਮੀਟਰਸ ਤੇ ਬਾਕੀ ਹਿੰਦੁਸਤਾਨ ਦੇ ਪੈਰਾਮੀਟਰ ਬਿਲਕੁਲ ਵੱਖਰੇ ਵੱਖਰੇ ਹੈ। ਰਾਜਸਥਾਨ ਜ਼ਮੀਨ ਐਕਵਾਇਰ ਕਰਨੀ ਹੋਵੇ ਤਾਂ ਕੋਈ ਫਰਕ ਨਹੀਂ ਪੈਂਦਾ, ਗੁਜਰਾਤ ਦੇ ਰਣ ਆਫ ਕੱਛ ਦੇ ਵਿੱਚ ਜ਼ਮੀਨ ਐਕਵਾਇਰ ਕਰਨੀ ਹੋਵੇ ਤਾਂ ਕੋਈ ਫਰਕ ਨਹੀਂ ਪੈਂਦਾ, ਜਿਵੇਂ ਮਰਜ਼ੀ ਐਕਵਾਇਰ ਕਰ ਲਓ। ਇਹ ਸਮੱਸਿਆ ਸਾਡੇ ਪੰਜਾਬ ਦੀ ਹੈ। ਸੋ ਇਹ ਜਿਹੜੀ ਵਿਲੱਖਣਤਾ ਹੈ ਨਾ, ਇਹਨੂੰ ਸਟੇਟ ਗਵਰਨਮੈਂਟ ਨੂੰ ਹਰ ਇਸ਼ੂ ਨੂੰ ਇਸ ਢੰਗ ਦੇ ਨਾਲ ਕੇਂਦਰ ਦੇ ਨਾਲ ਚੱਕਣਾ ਚਾਹੀਦਾ ਹੈ ਕਿ ਸਾਡੀ ਆਹ ਸਮੱਸਿਆ ਹੈ ਤੇ ਬਾਕੀ ਮੁਲਕ ਤੋਂ ਅਸੀਂ ਵੱਖਰੇ ਹਾਂ ਇਹਨਾਂ ਗੱਲਾਂ ਦੇ ਵਿੱਚ, ਤਾਂ ਇਹ ਮਸਲੇ ਹੱਲ ਹੋਣਗੇ।
ਸ਼ਾਇਦ ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਸਾਡੇ ਐਮਐਲਏ ਹੁਣ ਪਿੰਡਾਂ 'ਚ ਜਾਣਗੇ 2.5 ਸਾਲ ਬਾਅਦ ਹੀ ਸਹੀ, ਸ਼ਾਇਦ ਇਹ ਸਮੱਸਿਆਵਾਂ ਵੀ ਸੁਲਝਾ ਲੈਣ ਹੌਲੀ ਹੌਲੀ। ਤੇ ਪਰ ਇੱਕ ਗੱਲ ਨਹੀਂ ਮੈਨੂੰ ਸਮਝ ਆਈ, ਜਿਹੜੀ ਇਲੀਗਲ ਮਾਈਨਿੰਗ ਨਹੀਂ ਰੁਕ ਪਾ ਰਹੀ, ਕਾਨੂੰਨੀ ਕੰਮ ਸਾਰੇ ਰੁਕੀ ਜਾਂਦੇ ਨੇ, ਤੇ ਇਹ ਬੀਐਸਐਫ ਨੇ ਵੀ ਹਾਈ ਕੋਰਟ ਦੇ ਵਿੱਚ ਮਤਲਬ ਦਿੱਤਾ ਹੋਇਆ ਐਫੀਡੇਵਿਟ ਕਿ ਬਾਰਡਰ ਏਰੀਆ 'ਚ ਵੀ ਉਹ ਗੈਰ ਕਾਨੂੰਨੀ, ਉਹ ਕਿੰਨੇ ਪਾਵਰਫੁਲ ਬੰਦੇ ਨੇ, ਨਾ ਬਾਰਡਰ ਨੂੰ ਦੇਖਦੇ ਨੇ ਨਾ ਕਿਸੇ ਸਰਕਾਰ ਨੂੰ ਦੇਖਦੇ ਨੇ, ਉਹ ਚੱਲੀ ਜਾਂਦਾ ਕੰਮ।
ਨਹੀਂ, ਉਹ ਤਾਂ ਸਰਕਾਰ ਤੋਂ ਉੱਪਰ ਹੈ ਸਾਰਾ ਕੁਝ। ਇਹ ਕਦੇ ਪੱਲੇ ਹੀ ਨਹੀਂ ਪਿਆ ਅੱਜ ਤੱਕ ਵੀ ਇਹ ਹੋ ਕੀ ਰਿਹਾ। ਈਵਨ ਆਰਮੀ ਨੇ ਵੀ ਕਿਤੇ ਪ੍ਰੋਟੈਸਟ ਕੀਤਾ ਸੀ, ਇਹਨੇ ਪਠਾਨਕੋਟ ਦਿੱਤਾ ਹੋਇਆ ਪਠਾਨਕੋਟ ਏਰੀਏ ਦੇ ਵਿੱਚ, ਤੇ ਕੁਝ ਦਰਿਆਵਾਂ ਦੇ ਪੁਲ ਵੀ ਇਹਦੇ ਨਾਲ ਅਫੈਕਟਡ ਹੈਗੇ ਆ ਇਲੀਗਲ ਮਾਈਨਿੰਗ ਦੇ ਨਾਲ।
ਆਰਮੀ ਨੇ ਵੀ ਹਲਫੀਆ ਬਿਆਨ ਦਿੱਤਾ ਜੀ।
ਲੇਕਿਨ ਸਿਚੁਏਸ਼ਨ ਉੱਥੇ ਦੀ ਉੱਥੇ ਖੜੀ ਹੈ। ਇਹ ਕਿਸੇ ਨੂੰ ਵੀ ਪੱਲੇ ਨਹੀਂ ਪੈ ਰਿਹਾ ਵੀ ਕੀ ਹੋ ਰਿਹਾ, ਵੀ ਇਹ ਮਾਫੀਆ ਕਿੱਥੋਂ ਤੱਕ ਅਸਰਦਾਇਕ।
ਤੇ ਸੰਖੇਪ ਚ ਆਪਾਂ ਹੁਣ ਇੱਕ ਹੋਰ ਖਬਰ ਜਿਹੜੀ ਇਹ ਵੀ ਪਿੰਡਾਂ ਦੇ ਨਾਲ ਹੀ ਸੰਬੰਧਿਤ ਹੈ, ਵੈਸੇ ਤਾਂ ਪੰਚਾਇਤੀ ਰਾਜ ਇੰਸਟੀਚਿਊਸ਼ਨ ਚ ਕਹਿੰਦੇ ਆ, ਹੁਣ ਇਹ ਸੰਵਿਧਾਨਕ ਸੰਸਥਾਵਾਂ ਬਣ ਗਈਆਂ 73ਵੀਂ ਸੰਵਿਧਾਨਕ ਸੋਧ ਤੋਂ ਬਾਅਦ 30 ਸਾਲ ਹੋ ਗਏ ਨੇ ਪੂਰੇ, ਲਗਭਗ ਕੀ 30 ਤੋਂ ਉੱਪਰ ਚੱਲੇ ਆ, ਤੇ ਇਹਦੀਆਂ ਚੋਣਾਂ ਹਰ 5 ਸਾਲ ਬਾਅਦ ਹੋਣੀਆਂ ਲਾਜ਼ਮੀ ਹੁੰਦੀਆਂ ਨੇ। ਕਿਸੇ ਨਾ ਕਿਸੇ ਬਹਾਨੇ ਸਰਕਾਰ ਕਹਿੰਦੀ ਆ ਆ ਗਿਆ ਆ ਗਿਆ, ਤਾਂ ਜਿਹੜੀਆਂ ਚੀਜ਼ਾਂ ਪਤਾ ਹੀ ਹੈ ਇਸ ਡੇਟ ਨੂੰ ਇਹਦੀ ਲਾਸਟ ਡੇਟ ਹੈ, ਉਦੋਂ ਪਹਿਲਾਂ ਕੋਈ ਬੰਦੋਬਸਤ ਕਰਨਾ ਹੁੰਦਾ, ਜੇ ਕੋਈ ਐਮਰਜੈਂਸੀ ਨਾ ਆ ਜਾਏ, ਕੋਈ ਕੁਦਰਤੀ ਐਮਰਜੈਂਸੀ, ਕੋਈ ਸੋਸ਼ਲ ਪ੍ਰੋਬਲਮ, ਤਾਂ ਤਾਂ ਇੱਕ ਅਲੱਗ ਗੱਲ ਹੁੰਦੀ ਹੈ। ਪਰ ਪੰਜਾਬ ਦੀਆਂ ਪੰਚਾਇਤ ਪਹਿਲਾਂ ਤਾਂ ਭੰਗ ਕਰਤੀ ਆ ਸਰਕਾਰ ਨੇ ਬਿਨਾਂ ਉਹਦੇ ਤੋਂ ਹੀ, ਫਿਰ ਵਾਪਸ ਲੈ ਲਿਆ ਕੰਮ ਵੀ ਅਸੀਂ ਫੇਰ ਕਰਾਵਾਂਗੇ ਹਾਈ ਕੋਰਟ ਤੋਂ, ਤੇ ਹੁਣ ਉਹ ਲਟਕੀ ਜਾ ਰਹੀਆਂ ਨੇ। ਹਾਈ ਕੋਰਟ ਦੇ ਵਿੱਚ ਕਈ ਸੀ ਪੰਚਾਇਤ ਯੂਨੀਅਨ ਨੇ ਇੱਕ ਰਿਟ ਪਵਾਈ ਸੀ ਵੀ ਇਹ ਸਮੇਂ ਤੇ ਕਿਉਂ ਨਹੀਂ ਹੋ ਰਹੀਆਂ, ਤਾਂ ਗਵਰਨਮੈਂਟ ਨੇ ਉੱਥੇ ਕਹਿਤਾ ਸੀ ਅਦਾਲਤ ਸਾਹਮਣੇ ਇਹਨਾਂ ਦੇ ਐਡਵੋਕੇਟ ਜਨਰਲ ਨੇ ਵੀ ਸਤੰਬਰ ਚ ਕਰਾ ਦਾਂਗੇ। ਹੁਣ ਇਹ ਗੱਲ ਆ ਰਹੀ ਹੈ ਵੀ ਸਤੰਬਰ ਚ ਤਾਂ ਨਹੀਂ ਜੀ ਹੋਣੀਆਂ, ਹੁਣ ਨਵੰਬਰ ਚ ਹੋ ਪਾਉਣਗੀਆਂ ਅੱਗੇ ਜਾ ਕੇ। ਤੇ ਜੇ ਐਂ ਕਰਦੇ ਕਰਦੇ ਗਾਹਾਂ ਤੇ ਗਾਹਾਂ ਪਤਾ ਨਹੀਂ ਕਿੰਨਾ ਕਿਹੜੇ ਕਿਹੜੇ ਚੀਜ਼ਾਂ ਆਉਣਗੀਆਂ, ਤਾਂ ਸਰਕਾਰਾਂ ਦੇ ਕੰਮਕਾਜ ਤੇ ਚੀਜ਼ਾਂ ਰਿਫਲੈਕਟ ਤਾਂ ਕਰਦੀਆਂ ਨੇ ਕਿ ਤੁਸੀਂ ਆਪਣੇ ਇੰਸਟੀਚਿਊਸ਼ਨ ਜਿਹਨੂੰ ਜੇ ਵਰਕ ਨਹੀਂ ਕਰਨ ਦਿੰਦੇ ਹੇਠਲੇ ਜਿੰਨੇ ਕੰਮ, ਹੁਣ ਕੋਈ ਸਰਪੰਚ ਨਹੀਂ ਪ੍ਰਬੰਧਕ ਲਾਏ ਨੇ ਕਿਤੇ ਸੈਕਟਰੀ ਜਾਂ ਕਿਤੇ, ਉਹ ਸਰਪੰਚ ਜਿੰਨਾ ਕੰਮ ਥੋੜੀ ਕਰ ਸਕਦੇ ਜਾਂ ਪੰਚਾਇਤ ਜਿੰਨਾ ਕੰਮ ਥੋੜੀ ਕਰ ਸਕਦਾ, ਲੋਕਾਂ ਦੇ ਨੇੜੇ ਚੁਣੇ ਪ੍ਰਤੀਨਿਧਾਂ ਵਾਂਗ ਥੋੜੀ ਕੋਈ ਗੱਲ ਕਰ ਸਕਦਾ ਜਾਂ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਚ, ਉਹ ਤਾਂ ਅਫਸਰਸ਼ਾਹੀ ਹੈ, ਤੁਸੀਂ ਬਿਊਰੋਕਰੇਟਿਕ ਕੰਟਰੋਲ ਦੇ ਹੇਠ ਸਟੇਟ ਨੂੰ ਦੇ ਰੱਖਿਆ, ਜਿੰਨਾ ਸਮਾਂ ਨਹੀਂ ਕਰਾਓਗੇ ਓਨਾ ਚਿਰ ਉਹਨਾਂ ਦੇ ਕੰਟਰੋਲ ਦੇ ਹੇਠ ਰਹੇਗਾ, ਤਾਂ ਲੋਕ ਹੋਰ ਬਦਜਨ ਹੋਣਗੇ ਸਗੋਂ ਤੁਹਾਡੇ ਨਾਲੋਂ ਹੀ ਜੇ ਬਾਕੀ ਤਾਂ ਬਾਅਦ ਦੀ ਗੱਲ ਹੈ, ਇੰਨੀ ਕੁ ਗੱਲ ਵੀ ਕਿਉਂ ਨਹੀਂ ਸੋਚੀ ਜਾ ਸਕਦੀ, ਕਿਉਂ ਸੋਚੀ ਨਹੀਂ ਜਾ ਰਹੀ?
ਇਹ ਸਿਆਸੀ ਪੱਧਰ ਤੇ ਆ ਕੇ ਫੈਸਲੇ ਲੈਣ ਦੀ ਸਮੱਸਿਆ ਹੁੰਦੀ ਹੈ, ਬਿਊਰੋਕ੍ਰੇਸੀ ਦਾ ਕੋਈ ਬਹੁਤਾ ਰੋਲ ਨਹੀਂ ਹੁੰਦਾ। ਇਹ ਬਿਊਰੋਕਰੈਟਿਕ ਲੀਡਰਸ਼ਿਪ, ਆਪਣੀ ਸਾਡੀ ਸਿਆਸੀ ਲੀਡਰਸ਼ਿਪ ਹੈ, ਉਹਨੂੰ ਇਹਦੇ ਬਾਰੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਮੇਰੇ ਖਿਆਲ ਦੇ ਵਿੱਚ।
ਹਾਂ ਬਿਲਕੁਲ, ਇਹੋ ਜਿਹੀਆਂ ਜੇ ਸਾਰੀਆਂ ਚੋਣਾਂ ਹੋਣਗੀਆਂ ਵੱਖ-ਵੱਖ, ਕਈ ਵਾਰ ਸੇਫਟੀ ਵਾਲਵ ਵੀ ਹੁੰਦੇ ਨੇ, ਹੇਠਲੇ ਕੰਮ ਹੇਠਾਂ ਨਿਬੜ ਜਾਂਦੇ ਨੇ, ਸਮਝੌਤੇ ਹੋ ਜਾਂਦੇ ਨੇ, ਬੜੀਆਂ ਚੀਜ਼ਾਂ ਹੁੰਦੀਆਂ ਨੇ। ਔਰ ਸਰਕਾਰ ਨੂੰ ਘੱਟੋ ਘੱਟ ਗਰਾਸ ਰੂਟ ਡੈਮੋਕ੍ਰੇਸੀ ਵੱਲ ਧਿਆਨ, ਹਾਲਾਂਕਿ ਨਾ ਗ੍ਰਾਮ ਸਭਾ ਹੁੰਦੀ ਹੈ ਪ੍ਰੈਕਟੀਕਲੀ, ਨਾ ਵਾਰਡ ਸਭਾਵਾਂ ਸ਼ਹਿਰਾਂ 'ਚ ਹੁੰਦੀਆਂ ਨੇ, ਜੇ ਉਹਨੂੰ ਵੀ ਲਾਗੂ ਕਰਦੇ ਤਾਂ ਵੀ ਰਿਲੀਫ ਮਿਲੂਗੀ, ਕੰਮ ਤੁਹਾਡੇ ਤੱਕ ਘੱਟ ਆਉਣੇ ਸ਼ੁਰੂ ਹੋ ਜਾਣਗੇ, ਤੁਹਾਡੀ ਵੀ ਸਰਦਰਦੀ ਖਤਮ ਹੋਏਗੀ ਜੇ ਇਹਨਾਂ ਚੀਜ਼ਾਂ ਨੂੰ ਸਰਗਰਮ ਕਰਦੇ ਹੋ ਡੈਮੋਕ੍ਰੈਟਿਕ ਵੈਲਿਊ ਸਿਸਟਮ ਦੇ ਰਾਹੀਂ।